ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਸੱਤ ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਤੇ ਸਬਜ਼ੀ ਅੱਜ ਆਪਾਂ ਕਿਹੜੀ ਬਣਾਵਾਂਗੇ? ਅੱਜ ਬਣਾਵਾਂਗੇ ਆਪਾਂ ਰਾਮ ਤੋਰੀਆਂ ਦੀ ਸਬਜ਼ੀ, ਉਹ ਵੀ ਤਰੀ ਵਾਲੀ। ਦੇਖੋ ਜੀ, ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਸੁੱਕੀ ਸਬਜ਼ੀ ਖਾਣ ਨੂੰ ਬਹੁਤਾ ਦਿਲ ਵੀ ਨਹੀਂ ਕਰਦਾ ਹੈਗਾ। ਇਹ ਸਾਡੇ ਨਾ ਖੇਤਾਂ ਦੇ ਵਿੱਚ ਤੋਰੀਆਂ ਲੱਗੀਆਂ ਹੋਈਆਂ, ਇਹ ਘਰ ਦੀਆਂ ਹੀ ਹੈਗੀਆਂ ਤੋਰੀਆਂ। ਦੇਖੋ ਜੀ, ਆਪਾਂ ਹੁਣੇ ਹੁਣੇ ਨਾ ਸਬਜ਼ੀ ਤੋੜ ਕੇ ਲਿਆਏ ਆ। ਆਪਾਂ ਨੂੰ ਨਾ ਪੰਜ ਛੇ ਕੁ ਤੋਰੀਆਂ ਮਿਲ ਗਈਆਂ ਤੀਆਂ, ਵਿੱਚ ਆਪਾਂ ਨੇ ਪਾ ਲਏ ਤਿੰਨ ਚਾਰ ਆਲੂ। ਇਹਨਾਂ ਨੂੰ ਬਣਾਵਾਂਗੇ ਤਰੀ ਵਾਲੀ, ਤੇ ਤਰੀ ਵਾਲੀ ਸਬਜ਼ੀ ਤਾਂ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਚਲੋ ਜੀ, ਹੁਣ ਆਪਾਂ ਇੱਕ ਪਾਸੇ ਲਾਉਣ ਲੱਗੇ ਆ ਤੜਕਾ। ਆਪਾਂ ਨੇ ਸਰੋਂ ਦਾ ਤੇਲ ਪਾਤਾ ਹੈ ਤੇ ਇਹਨੂੰ ਗਰਮ ਹੋਣ ਦਿੰਨੇ ਆ। ਚਲੋ ਜੀ, ਦੋ ਦਿਨ ਤੋਂ ਨਾ ਮੈਂ ਬਿਲਕੁਲ ਵੀ ਕੋਈ ਵੀਡੀਓ ਨਹੀਂ ਬਣਾਈ ਹੈਗੀ। ਸਾਡੇ ਮੰਮੀ ਜੀ ਉਹਨੀ ਨਾ ਕਾਫੀ ਜ਼ਿਆਦਾ ਬਿਮਾਰ ਹੋ ਗਏ ਤੇ ਫਿਰ ਨਾ ਉਹ ਹਸਪਤਾਲ ਵਿੱਚ ਵੀ ਦਾਖਲ ਰਹੇ ਨੇ। ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਚੰਗੇ ਭਲੇ ਰੋਟੀ ਖਾ ਕੇ ਪਏ, ਇੱਕ ਲਖਤ ਦਰਦ ਉੱਠਿਆ ਨਾ, ਬਸ ਉਸੇ ਟਾਈਮ ਸਾਨੂੰ ਐਮਰਜੈਂਸੀ ਜਾਣਾ ਪਿਆ ਏ। ਹੁਣ ਉਹ ਥੋੜਾ ਜਿਹਾ ਠੀਕ ਨੇ। ਚਲੋ ਮੈਂ ਕਿਹਾ ਵੀ ਉਹ ਇੰਨੇ ਰੈਸਟ ਕਰਦੇ ਨਾ, ਫਿਰ ਮੈਂ ਕਿਹਾ ਪਹਿਲਾਂ ਪਹਿਲਾਂ ਕੰਮ ਨਿਬੇੜ ਦੇਵਾਂ, ਫਿਰ ਉਹਨਾਂ ਦੀ ਰੋਟੀ ਪਾਣੀ ਦਾ ਵੀ ਹੋ ਜਾਂਦਾ। ਅੱਜ ਦੇਖਦੇ ਉਹਨਾਂ ਨੂੰ ਪਤਲੀ ਜੀ ਨਾ ਖਿਚੜੀ ਬਣਾ ਕੇ ਦਿੰਨੇ ਆ। ਦੇਖੋ ਜੀ, ਕੁਝ ਵੀ ਪਤਾ ਨਹੀਂ ਲੱਗਦਾ ਹੈ ਕਿਹੜੇ ਟਾਈਮ ਬੰਦੇ ਨੂੰ ਕਿਹੜਾ ਦੁੱਖ ਲੱਗ ਜਾਣਾ ਹੈ। ਚੰਗੇ ਭਲੇ ਨਾਲੇ ਐ ਚੰਗੇ ਭਲੇ ਗੱਲਾਂ ਬਾਤਾਂ ਕਰਦੇ ਰਹੇ ਸਾਡੇ ਨਾਲ, ਅਚਾਨਕ ਇੱਕ ਲਖਤ ਦਰਦ ਉੱਠ ਖੜਿਆ, ਨਾਲੇ ਲੱਗ ਗਈਆਂ ਉਹਨਾਂ ਨੂੰ ਉਲਟੀਆਂ। ਫਿਰ ਅਸੀਂ ਡਾਕਟਰ ਦੇ ਲੈ ਕੇ ਗਏ, ਉਹ ਕਹਿੰਦੇ ਵੀ ਗਰਮੀ ਕਰਕੇ ਹੋਇਆ ਏ, ਵੀ ਗਰਮੀ ਤੋਂ ਬਚ ਕੇ ਰਹੋ ਜਿੰਨਾ ਵੀ ਬਚ ਹੁੰਦਾ, ਵੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਚਲੋ ਜੀ, ਨਾਲੇ ਉਹਨਾਂ ਦਾ ਸਿਆਣਾ ਸਰੀਰ ਹੋ ਗਿਆ ਨਾ, ਸਿਆਣੇ ਸਰੀਰ ਤੇ ਵੀ ਫਰਕ ਪੈਂਦਾ ਥੋੜਾ ਜਿਹਾ। ਚਲੋ ਇੱਧਰ ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਿਆਜ਼। ਇੱਕ ਚਮਚਾ ਲੈ ਲਾਂਗੇ ਆਪਾਂ ਜੀਰੇ ਦਾ। ਇਹਨੂੰ ਐ ਚੰਗੀ ਤਰ੍ਹਾਂ ਨਾ ਭੁੰਨ ਲੈਂਦੇ ਆ, ਜਿੰਨਾ ਚਿਰ ਇਹਦਾ ਨਾ ਪਿਆਜ਼ਾਂ ਦਾ ਨਾ ਗੋਲਡ ਬਰਾਊਨ ਰੰਗ ਨਹੀਂ ਹੁੰਦਾ ਹੈਗਾ। ਹੁਣ ਪਿਆਜ਼ ਗੋਲਡ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸੁੱਕੇ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਨਾ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਬਜ਼ੀ। ਦੇਖੋ ਜੀ, ਘਰ ਦੀਆਂ ਤੋਰੀਆਂ ਦੀ ਨਾ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਅਸੀਂ ਪਹਿਲਾਂ ਨਹੀਂ ਇਹ ਤੋਰੀਆਂ ਤੋੜਦੇ ਹੈਗੇ, ਜਦੋਂ ਸਬਜ਼ੀ ਬਣਾਉਣੀ ਆ ਨਾ ਬਸ ਜਦੇ ਉਸ ਟਾਈਮ ਟਾਈਮ ਤੇ ਹੀ ਤੋਰੀਆਂ ਤੋੜ ਕੇ ਲਿਆਉਂਦੇ ਆ। ਦੇਖੋ ਜੀ, ਹੁਣ ਗਰਮੀ ਜ਼ਿਆਦਾ ਪੈਂਦੀ ਆ ਨਾ, ਇੰਨੀ ਜ਼ਿਆਦਾ ਪੈਂਦੀ ਹੈ ਨਾ, ਉਹਦੇ ਕਰਕੇ ਨਾ ਸਬਜ਼ੀਆਂ ਵੀ ਮੁਰਝਾ ਜਾਂਦੀਆਂ ਏ। ਜੇ ਪਹਿਲਾਂ ਸਬਜ਼ੀ ਨੂੰ ਤੋੜ ਲਓ ਨਾ, ਫਿਰ ਉਹ ਜਿਹੜਾ ਪਾਣੀ ਜਿਹਾ ਹੁੰਦਾ ਨਾ ਸਬਜ਼ੀਆਂ ਦਾ, ਉਹ ਮਰ ਜਾਂਦਾ, ਫਿਰ ਸਬਜ਼ੀ ਸਵਾਦ ਨਹੀਂ ਬਣਦੀ ਹੈਗੀ। ਜਿੰਨੀ ਆਪਾਂ ਤਾਜ਼ੀ ਸਬਜ਼ੀ ਤੋੜ ਕੇ ਬਣਾਉਂਦੇ ਆ ਨਾ, ਨਾਲੇ ਤਾਂ ਟੇਸਟੀ ਬਣਦੀ ਹੈ, ਨਾਲੇ ਛੇਤੀ ਬਣਦੀ ਹੈ, ਸਵਾਦ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਦੇਖੋ ਜੀ, ਇਹ ਸਾਡੀ ਜਿਹੜੀਆਂ ਤੋਰੀਆਂ ਨਾ ਬਿਨਾਂ ਰੇਹ ਸਪਰੇਅ ਤੋਂ ਇਹ ਬੇਲਾਂ ਲੱਗੀਆਂ ਹੋਈਆਂ, ਬਿਲਕੁਲ ਵੀ ਅਸੀਂ ਨਾ ਕੋਈ ਸਪਰੇਅ ਨਹੀਂ ਕਰਦੇ ਹੈਗੇ। ਹੁਣ ਇਹਨੂੰ ਤਰੀ ਵਾਸਤੇ, ਤਰੀ ਵਾਲੀ ਬਣਾਉਣੀ ਹੈ ਨਾ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪਾਣੀ।
ਦੇਖੋ ਜੀ, ਇਹ ਤਰੀ ਵਾਲੀ ਸਬਜ਼ੀ ਤਾਂ ਨਾ ਇੰਨੀ ਜ਼ਿਆਦਾ ਸਵਾਦ ਲੱਗਦੀ ਹੈ ਨਾ ਸਾਡੀ ਫੈਮਿਲੀ ਨੂੰ, ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਸਭ। ਤਰੀ ਵਾਲੀ ਸਬਜ਼ੀ ਬਣਾਉਣ ਵਾਸਤੇ ਆਪਾਂ ਨੇ ਇਹਦੇ ਵਿੱਚ ਦੋ ਪਾ ਦਿੱਤੇ ਨੇ ਕੱਪ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣ ਮੇਰੀਆਂ ਭੈਣਾਂ ਵੀ ਕੌਣ ਕੌਣ ਤਰੀ ਵਾਲੀਆਂ ਤੋਰੀਆਂ ਖਾਂਦਾ ਏ। ਦੇਖੋ ਜੀ, ਅਸੀਂ ਕਦੇ ਵੀ ਸੁੱਕੀ ਸਬਜ਼ੀ ਨਹੀਂ ਬਣਾਉਂਦੇ ਹੈਗੇ, ਜਦੋਂ ਵੀ ਬਣਾਉਣੀ ਹੈ ਨਾ ਤੇ ਤਰੀ ਵਾਲੀ ਸਬਜ਼ੀ ਬਣਾਉਂਦੇ ਆ, ਤੇ ਤਰੀ ਵਾਲੀ ਸਬਜ਼ੀ ਲੱਗਦੀ ਬਹੁਤ ਵਧੀਆ। ਚਲੋ ਜੀ, ਹੁਣ ਆਪਣੀ ਸਬਜ਼ੀ ਨੂੰ ਲੱਗ ਗਿਆ ਤੜਕਾ ਤੇ ਆਪਾਂ ਇਹਨੂੰ ਢੱਕ ਕੇ ਪਕਾਉਨੇ ਆ। ਹੁਣ ਆਪਾਂ ਨਾ ਮੰਮੀ ਜੀ ਉਹਨਾਂ ਵਾਸਤੇ ਬਣਾ ਦਈਏ ਖਿਚੜੀ। ਉਹਨਾਂ ਨੇ ਰਾਤ ਵੀ ਨਾ ਬਸ ਥੋੜੇ ਜਿਹੇ ਹੀ ਬਸ ਸੂਪ ਹੀ ਪੀਤਾ ਤਾ, ਹੁਣ ਕੁਝ ਨਹੀਂ ਖਾਧਾ ਹੈਗਾ। ਕਹਿੰਦੇ ਬਸ ਵੀ ਮੈਨੂੰ ਖਿਚੜੀ ਬਣਾ ਦਿਓ। ਚਲੋ ਜੀ, ਹੁਣ ਆਪਾਂ ਉਹਨਾਂ ਵਾਸਤੇ ਖਿਚੜੀ ਬਣਾਉਨੇ ਆ। ਇਹ ਜਿਹੜੀ ਆਪਾਂ ਨੇ ਖਿਚੜੀ ਬਣਾਉਣੀ ਆ ਨਾ, ਇਹ ਮੂੰਗੀ ਮਸਰੀ ਦੀ ਦਾਲ ਪਾ ਕੇ ਨਾ ਬਣਾਵਾਂਗੇ। ਤੇ ਮੈਂ ਇੱਕ ਕੌਲੀ ਲੈ ਲਈ ਹੈ ਚੌਲਾਂ ਦੀ ਤੇ ਇੱਕ ਕੌਲੀ ਲੈ ਲਈ ਹੈ ਮੂੰਗੀ ਮਸਰੀ ਦੀ। ਦੇਖੋ ਜੀ, ਤੁਸੀਂ ਜਿਹਦੇ ਵਿੱਚ ਮਾਹਾਂ ਦੀ ਦਾਲ ਪਾ ਕੇ ਖਿਚੜੀ ਬਣਾਉਣੀ ਹੈ ਨਾ, ਉਹ ਵੀ ਪਾ ਸਕਦੇ ਆ, ਤੇ ਉਹਦੇ ਨਾਲ ਵੀ ਬਹੁਤ ਜ਼ਿਆਦਾ ਖਿਚੜੀ ਵਧੀਆ ਬਣਦੀ ਆ। ਮੈਂ ਤਾਂ ਜਦ ਵੀ ਖਿਚੜੀ ਬਣਾਉਣੀ ਆ ਨਾ, ਮੂੰਗੀ ਮਸਰੀ ਦੀ ਦਾਲ ਪਾ ਕੇ ਬਣਾਉਣੀ ਆ। ਪਹਿਲਾਂ ਬਣਾਉਂਦੇ ਹੁੰਦੇ ਤੇ ਅਸੀਂ, ਹੁਣ ਨਹੀਂ ਬਣਾਈ ਹੈਗੀ ਇੱਕਣ ਦਾਲ ਪਾ ਕੇ। ਮੈਨੂੰ ਇਹ ਵਧੀਆ ਲੱਗਦੀ ਹੈ ਮੂੰਗੀ ਮਸਰੀ ਦਾਲ ਨਾਲ, ਤਾਂ ਛੇਤੀ ਬਣ ਜਾਂਦੀ ਆ, ਨਾਲੇ ਟੇਸਟ ਦੇ ਵਿੱਚ ਵੀ ਫਰਕ ਹੈ। ਦੇਖੋ ਜੀ, ਦੋ ਤਿੰਨ ਪਾਣੀਆਂ ਦੇ ਵਿੱਚ ਆਪਾਂ ਨੇ ਚੌਲਾਂ ਨੂੰ ਐ ਚੰਗੀ ਤਰ੍ਹਾਂ ਧੋ ਲੈਣਾ। ਜੇ ਆਪਾਂ ਨੇ ਛੇਤੀ ਬਣਾਉਣੇ ਆ ਨਾ ਇਹਨਾਂ ਨੂੰ ਨਾ ਬਸ ਧੋ ਕੇ ਨਾ ਵਿੱਚ ਪਾਣੀ ਪਾ ਕੇ ਤੁਸੀਂ ਭਿਉਂ ਕੇ ਵੀ ਰੱਖ ਸਕਦੇ ਹੋ, ਫੇਰ ਵੀ ਛੇਤੀ ਬਣ ਜਾਂਦੇ। ਚਲੋ ਆਪਾਂ ਨੇ ਤਾਂ ਕੁੱਕਰ 'ਚ ਬਣਾਉਣੇ, ਛੇਤੀ ਬਣ ਜਾਣੇ ਕੁੱਕਰ ਵਿੱਚ। ਦੇਖੋ ਜੀ, ਕੰਮ ਨਾ ਸਵੇਰੇ ਸਵੇਰੇ ਤਾਂ ਐਂ ਹੁੰਦਾ ਵੀ ਛੇਤੀ ਛੇਤੀ ਕੰਮ ਕਰ ਲਓ ਧੁੱਪਾਂ ਚੜ੍ਹਨ ਤੋਂ ਪਹਿਲਾਂ ਪਹਿਲਾਂ। ਦੇਖੋ ਜੀ, ਇੰਨੀ ਜ਼ਿਆਦਾ ਧੁੱਪਾਂ ਚੜ੍ਹ ਜਾਂਦੀਆਂ ਨਾ, ਫੇਰ ਤਾਂ ਨਾ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਮੈਂ ਵੀ ਸਵੇਰੇ ਸਵੇਰੇ ਨਾ ਫਿਰ ਭੱਜ ਨੱਠ ਕੇ ਸਾਰਾ ਕੰਮ ਨਿਬੇੜਦੀ ਹਾਂ। ਦੇਖੋ ਜੀ, ਇੱਕ ਪਾਸੇ ਤਾਂ ਸਾਡੇ ਚੱਲਦਾ ਪੇਂਟ ਦਾ ਕੰਮ ਆ, ਇੱਕ ਪਾਸੇ ਮੰਮੀ ਜੀ ਉਹ ਨਹੀਂ ਹੋ ਗਏ ਬਿਮਾਰ, ਫੇਰ ਰੇਖਾ ਵੀ ਨਹੀਂ ਹੈਗੀ ਉਰੇ, ਫਿਰ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਕੱਲੇ ਬੰਦੇ ਦੇ ਤਾਂ ਕੰਮ ਸਾਰਾ ਦਿਹਾੜੀ ਲੋਟ ਨਹੀਂ ਆਉਂਦੇ ਹੈਗੇ। ਚਲੋ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਚਾਵਲ ਤੇ ਦਾਲ ਧੋ ਲਈ ਆ। ਚਲੋ ਜੀ, ਆਪਾਂ ਨੇ ਹੁਣ ਕੁੱਕਰ ਧਰ ਦਿੱਤਾ ਹੈ ਤੇ ਇਹਨੂੰ ਸੁੱਕਣ ਦਿੰਨੇ ਆ। ਮੈਂ ਕਹਿੰਦੀ ਲਾਈਟ ਭੱਜ ਗਈ। ਚਲੋ ਜੀ, ਹੁਣ ਆਪਾਂ ਪਾ ਦਿੰਨੇ ਇਹਦੇ ਵਿੱਚ ਸਰੋਂ ਦਾ ਤੇਲ। ਇਹ ਆਪਾਂ ਬਣਾਵਾਂਗੇ ਮਸਾਲੇਦਾਰ ਖਿਚੜੀ। ਆਪਾਂ ਨੇ ਨਾ ਕੋਈ ਪਿਆਜ਼ ਦਾ ਤੜਕਾ ਨਹੀਂ ਲਾਉਣਾ ਹੈਗਾ, ਕੁਝ ਨਹੀਂ ਪਾਉਣਾ ਹੈਗਾ, ਸਿੰਪਲ ਜੀਰੇ ਦਾ ਹੀ ਤੜਕਾ ਲਾ ਕੇ ਖਿਚੜੀ ਬਣਾਉਣੀ ਹੈ।
ਉਹ ਕਹਿੰਦੇ ਨਾ ਡਾਕਟਰ ਸਾਹਿਬ ਕਹਿੰਦੇ ਵੀ ਬਹੁਤਾ ਨਾ ਤੜਕੇ ਵਾਲੀਆਂ ਹਲੇ ਚੀਜ਼ਾਂ ਨਾ ਦਿਓ ਮੰਮੀ ਜੀ ਨੂੰ, ਵੀ ਸਿੰਪਲ ਖਾਣਾ ਦੇਣਾ ਹੈ। ਚਲੋ ਜੀ, ਤੇਲ ਹੋ ਗਿਆ ਗਰਮ ਤੇ ਇਹਦੇ ਵਿੱਚ ਦੋ ਚਮਚੇ ਪਾ ਦੇਣੇ ਆਪਾਂ ਨੇ ਜੀਰੇ ਦੇ। ਤੇ ਜੀਰਾ ਆਪਣਾ ਐ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਉਸ ਤੇ ਮਗਰੋਂ ਆਪਾਂ ਨੇ ਕੀ ਕਰਨਾ ਹੈ, ਚੌਲ ਤੇ ਜਿਹੜੀ ਦਾਲ ਧੋ ਕੇ ਰੱਖੀ ਹੋਈ ਹੈ ਇਹਨੂੰ ਆਪਾਂ ਵਿੱਚ ਪਾ ਦੇਣੀ ਹੈ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣਾ ਨੂਣ, ਮਿਰਚ, ਮਸਾਲਾ, ਹਲਦੀ। ਇਹ ਨਾਰਮਲੀ ਮਸਾਲੇ ਪਾਉਣੇ, ਬਹੁਤੇ ਜ਼ਿਆਦਾ ਨਹੀਂ ਆਪਾਂ ਨੇ ਪਾਉਣੇ ਹੈਗੇ। ਦੇਖੋ ਜੀ, ਜਿਹੜੇ ਆਪਾਂ ਕੁੱਕਰ ਦੇ ਵਿੱਚ ਖਿਚੜੀ ਬਣਾਉਂਦੇ ਆ ਨਾ, ਇੱਕ ਤਾਂ ਨਾ ਇਹ ਬਹੁਤ ਵਧੀਆ ਬਣਦੀ ਆ, ਘੁਲ ਜਾਂਦੀ ਆ, ਨਾਲੇ ਛੇਤੀ ਬਣ ਜਾਂਦੀ ਆ। ਜੇ ਆਪਾਂ ਦੂਸਰੇ ਲੋਟ ਬਣਾਉਂਦੇ ਆ ਨਾ ਡੱਬੇ 'ਚ, ਉਹ ਨਾ ਖੜਮੇ ਖੜਮੇ ਜਿਹੇ ਚੌਲ ਰਹਿੰਦੇ ਆ। ਇਹ ਕੁੱਕਰ ਦੇ ਵਿੱਚ ਤਾਂ ਖਿਚੜੀ ਬਹੁਤ ਵਧੀਆ ਬਣ ਜਾਂਦੀ ਆ। ਦੇਖੋ, ਆਪਾਂ ਨੇ ਹੁਣ ਇਹਦੇ ਵਿੱਚ ਪਾਣੀ ਵੀ ਪਾ ਦਿੱਤਾ। ਹੁਣ ਇਹਨੂੰ ਢੱਕਣ ਲਾ ਕੇ ਨਾ ਬਸ ਦੋ ਸੀਟੀਆਂ ਨਾਲ ਆਪਣੀ ਖਿਚੜੀ ਬਣ ਕੇ ਹੋ ਜਾਣੀ ਹੈ ਤਿਆਰ। ਚਲੋ ਜੀ, ਮੈਂ ਹੁਣ ਪੇਂਟਰਾਂ ਵਾਸਤੇ ਬਣਾ ਦਵਾਂ ਚਾਹ। ਦੇਖੋ ਜੀ, ਜਦੋਂ ਘਰ ਦੇ ਵਿੱਚ ਕੋਈ ਵੀ ਬੰਦਾ ਬਿਮਾਰ ਹੋਵੇ ਨਾ, ਇੱਕ ਤਾਂ ਨਾ ਟੈਨਸ਼ਨ ਇੰਨੀ ਜ਼ਿਆਦਾ ਵੱਧ ਜਾਂਦੀ ਆ, ਉੱਪਰ ਤੇ ਉਹਨਾਂ ਦੀ ਫਿਰ ਦੇਖੋ ਕੇਅਰ ਵੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ ਜੀ, ਮੈਂ ਹੁਣ ਹੋਰ ਕੰਮ ਧੰਦਾ ਦੇਖ ਲਾਂ, ਫਿਰ ਠਹਿਰ ਕੇ ਮਿਲਦੇ ਹਾਂ। ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਤੁਹਾਨੂੰ ਦਿਖਾਉਨੇ ਆ ਆਪਣੀ ਸਬਜ਼ੀ ਦੀ ਲੁੱਕ। ਤੇ ਇਸ ਤਰ੍ਹਾਂ ਬਣਾਈ ਆਪਾਂ ਨੇ, ਤਰੀ ਵਾਲੀਆਂ ਬਣਾਈਆਂ ਨੇ ਤੋਰੀਆਂ। ਚਾਹੇ ਤੁਸੀਂ ਇਹਦੇ ਵਿੱਚ ਰੋਟੀ ਚੂਰ ਕੇ ਖਾ ਸਕਦੇ ਆ, ਜਿਵੇਂ ਮਰਜ਼ੀ ਖਾ ਸਕਦੇ ਆ। ਦੇਖੋ ਜੀ, ਇਸ ਤਰ੍ਹਾਂ ਦੀ ਤਰੀ ਪਸੰਦ ਕਰਦੇ ਨੇ ਸਾਡੀ ਫੈਮਿਲੀ। ਇਹ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਪੂਰੀ ਐਨ ਕਰਾਰੀ ਸਬਜ਼ੀ ਬਣਾਈ ਆਪਾਂ ਨੇ। ਤੇ ਦੂਜੇ ਪਾਸੇ ਆਪਣੀ ਖਿਚੜੀ ਵੀ ਬਣ ਕੇ ਹੋ ਗਈ ਤਿਆਰ। ਦੇਖੋ ਜੀ, ਜਿਹੜੀ ਆਪਾਂ ਨੇ ਖਿਚੜੀ ਬਣਾਈ ਹੈ ਨਾ, ਇਹ ਇਸ ਤਰ੍ਹਾਂ ਦੀ ਨਾ ਪਤਲੀ ਪਤਲੀ ਖਿਚੜੀ ਬਣਾਈ ਆ। ਜੇ ਆਪਾਂ ਨਾ ਕਾਠੀ ਜਿਹੀ ਖਿਚੜੀ ਬਣਾਉਂਦੇ ਆ ਨਾ, ਉਹ ਖਾਣ ਦੇ ਵਿੱਚ ਵੀ ਨਹੀਂ ਵਧੀਆ ਲੱਗਦੀ ਹੈਗੀ। ਦੇਖੋ ਜੀ, ਇਹਦੇ ਵਿੱਚ ਨਾ ਤੁਸੀਂ ਦਹੀਂ ਪਾ ਕੇ, ਦੇਸੀ ਘਿਓ ਪਾ ਕੇ ਵੀ ਖਾ ਸਕਦੇ ਆ। ਇਸ ਤਰ੍ਹਾਂ ਦੀ ਰਸ ਮਿੱਸੀ ਜੀ ਖਿਚੜੀ ਉਹ ਅਸੀਂ ਬਣਾਉਂਦੇ ਆ। ਜਦੋਂ ਬਿਮਾਰ ਬੰਦਾ ਹੁੰਦਾ ਨਾ, ਉਹਦੇ ਵਾਸਤੇ ਨਾ ਪਤਲੀ ਖਿਚੜੀ ਵਧੀਆ ਰਹਿੰਦੀ ਆ। ਚਲੋ ਜੀ, ਹੁਣ ਆਪਣੀ ਖਿਚੜੀ ਬਣ ਕੇ ਹੋ ਗਈ ਤਿਆਰ। ਇੰਨੀ ਇਹ ਠੰਡੀ ਹੁੰਦੀ ਆ ਤੇ ਫਿਰ ਆਪਾਂ ਦਿੰਨੇ ਆ ਮੰਮੀ ਜੀ ਨੂੰ ਖਾਣ ਵਾਸਤੇ। ਹੁਣ ਮੰਮੀ ਜੀ ਦੀ ਸਿਹਤ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਚਲੋ ਜੀ, ਆਪਾਂ ਦੁਪਹਿਰੇ ਨੂੰ ਕਈ ਵਾਰ ਉਹਨਾਂ ਨੂੰ ਨਾਰੀਅਲ ਪਾਣੀ ਦੇ ਦਿੰਦੇ ਆ, ਉਹਦਾ ਮਸੰਮੀ ਦਾ ਜੂਸ ਦੇ ਦਿੰਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਪਹਿਲਾਂ ਉਹਨਾਂ ਨੂੰ ਨਾ ਘਬਰਾਹਟ ਜੀ ਹੋਣ ਲੱਗ ਜੀ ਲੱਗ ਗਈ ਦੀ ਗਰਮੀ ਕਰਕੇ। ਉਹ ਕਹਿੰਦੇ ਵੀ ਥੋੜਾ ਜਿਹਾ ਇਹਨਾਂ ਦਾ ਧਿਆਨ ਰੱਖੋ ਵੀ ਏਸੀ ਵਾਲੇ ਕਮਰੇ 'ਚ ਇਹਨਾਂ ਨੂੰ ਵੀ ਰੱਖਿਆ ਕਰੋ ਤੁਸੀਂ ਜ਼ਿਆਦਾ। ਦਿਖਾਉਂਦੇ ਆ ਵੀ ਸਾਡੇ ਕਿੰਨਾ ਕੁ ਪੇਂਟ ਹੋਇਆ। ਚਲੋ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਚਲੋ ਹੁਣ ਆਪਾਂ ਚੱਲਦੇ ਹਾਂ ਵਿਹੜੇ ਵਿੱਚ।
ਚਲੋ ਜੀ, ਇੱਧਰਲੇ ਪਾਸੇ ਨਾ ਪੇਂਟ ਕਰ ਦਿੱਤਾ ਏ ਤੇ ਹੇਠਾਂ ਦੇਖੋ ਕਿੰਨਾ ਜ਼ਿਆਦਾ ਨਾ ਖਲਾਰਾ ਪਿਆ ਪਿਆ, ਭੁੰਡੀਆਂ ਨੇ ਘਰ ਪਾਏ ਹੋਏ। ਤੇ ਦੇਖੋ ਨਾ, ਪਤਾ ਨਹੀਂ ਕਿ ਇੱਕ ਚਿੜੀ ਜੀ ਆ, ਉਹਨੇ ਨਾ ਸਾਡੇ ਸਾਰੇ ਇਸ ਤਰ੍ਹਾਂ ਨਾ ਬੱਲਬ ਦੀਆਂ ਤਾਰਾਂ ਕੱਢੀਆਂ ਪਈਆਂ ਨੇ। ਦੇਖੇ ਬਹੁਤ ਜ਼ਿਆਦਾ ਨਾ ਨੁਕਸਾਨ ਕਰ ਦਿੰਦੀਆਂ ਇਹ ਚਿੜੀਆਂ ਜੀਆਂ। ਦੇਖੋ ਜੀ, ਇੱਧਰਲੇ ਪਾਸੇ ਤਾਂ ਨਾ ਪੇਂਟ ਹੋ ਕੇ ਨਾ ਘਰ ਐਨ ਬਹੁਤ ਵਧੀਆ ਸਾਫ ਸੁਥਰਾ ਜਿਹਾ ਲੱਗਣ ਲੱਗ ਗਿਆ ਏ। ਤੇ ਸਾਨੂੰ ਨਾ ਡੇਲੀ ਨਾ ਸ਼ਾਮ ਨੂੰ ਝਾੜੂ ਲਾਉਣਾ ਪੈਂਦਾ ਏ। ਜੇ ਇੱਕ ਦਿਨ ਵੀ ਨਾ ਝਾੜੂ ਲਾਣਾ, ਸਾਰੇ ਵਿਹੜੇ ਦੇ ਵਿੱਚ ਨਾ ਜਿੰਨਾ ਵੀ ਪੇਂਟ ਉਤਰੇ ਹੋਏ ਨਾ, ਸਾਰਾ ਹੀ ਵਿਹੜੇ ਦੇ ਵਿੱਚ ਖਲਾਰਾ ਪੈ ਜਾਂਦਾ ਏ। ਦੇਖੋ ਜੀ, ਹੁਣ ਦੋ ਤਿੰਨ ਦਿਨ ਤੇ ਨਾ ਕਿੰਨੀ ਜ਼ਿਆਦਾ ਹਵਾ ਚੱਲਦੀ ਆ, ਉਹਦੇ ਕਰਕੇ ਨਾ ਸਫਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਦੇਖੋ ਜੀ, ਆਪਾਂ ਨੇ ਬਹੁਤਾ ਗੂੜਾ ਜਿਹਾ ਪੇਂਟ ਜਿਹਾ ਨਹੀਂ ਕਰਾਇਆ ਹੈਗਾ, ਫਿੱਕਾ ਫਿੱਕਾ ਜਿਹਾ ਹੀ ਪੀਲਾ ਕਰਾਇਆ ਏ ਤੇ ਬਹੁਤ ਵਧੀਆ ਲੱਗਦਾ ਏ। ਪਹਿਲਾਂ ਸਾਡੇ ਜਿਹੜੇ ਇੱਥੇ ਛੱਤ ਤੀ ਨਾ, ਉਹ ਪਿੰਕ ਰੰਗ ਦੀ ਤੀ ਤੇ ਹੁਣ ਅਸੀਂ ਵਾਈਟ ਰੰਗ ਦੀ ਛੱਤ ਰੱਖੀ ਆ ਤੇ ਬਹੁਤ ਵਧੀਆ ਲੱਗਦੀ ਆ। ਸੇਮ ਉਹੀ ਰੰਗ ਕਰਾਇਆ ਆਪਾਂ ਨੇ, ਕੋਈ ਫਰਕ ਨਹੀਂ ਪਾਇਆ ਹੈਗਾ। ਦੇਖੋ ਜੀ, ਇੱਧਰ ਵੀ ਬੂਟੇ ਵਾਟੇ ਸਾਡੇ ਸਾਰੇ ਪੇਂਟ ਨਾਲ ਰੰਗੇ ਪਏ ਨੇ ਤੇ ਇੱਧਰਲੀ ਇੱਧਰਲੀ ਦੀਵਾਰ ਤਾਂ ਹੋ ਗਈ ਆ। ਚਲੋ ਜੀ, ਆਪਾਂ ਤੁਹਾਨੂੰ ਪਰਲੇ ਪਾਸੇ ਦਿਖਾਉਂਦੇ ਹਾਂ ਜਾ ਕੇ ਵੀ ਹੁਣ ਕਿੱਧਰਲੇ ਪਾਸੇ ਪੇਂਟ ਹੋ ਰਿਹਾ ਹੈ। ਦੇਖੋ ਜੀ, ਕੱਲ ਵੀਡੀਓ ਨਹੀਂ ਪਈ ਹੈਗੀ। ਕੱਲ ਸਾਡੇ ਨਾ ਮੰਮੀ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੀ, ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਇੱਕ ਲਖਤ ਪੇਟ ਦੇ ਵਿੱਚ ਦਰਦ ਹੋਣ ਲੱਗ ਗਿਆ ਸੀ। ਜਦੇ ਫਿਰ ਡਾਕਟਰ ਕੋਲ ਲੈ ਕੇ ਗਏ ਆ ਤੇ ਆ ਕੇ ਉਹਨੇ ਡਾਕਟਰ ਨੇ ਟੀਕੇ ਵਗੈਰਾ ਲਾਏ। ਉਹ ਕਹਿੰਦਾ ਵੀ ਗਰਮੀ ਕਰਕੇ ਹੀ ਹੋ ਗਿਆ ਏ, ਵੀ ਤੁਸੀਂ ਥੋੜ੍ਹਾ ਜਿਹਾ ਨਾ ਨਿੰਬੂ ਪਾਣੀ ਤੇ ਹੋਰ ਠੰਡੀਆਂ ਚੀਜ਼ਾਂ ਹੀ ਖਾਇਓ, ਲੱਸੀ ਵਗੈਰਾ ਪੀਓ, ਵੀ ਉਹਦੇ ਨਾਲ ਫਰਕ ਪੈ ਜਾਣਾ ਹੈ। ਦੇਖੋ ਜੀ, ਇੱਕ ਲੱਖ ਤੇ ਇੰਨਾ ਦਰਦ ਉੱਠਿਆ ਨਾ, ਸਾਨੂੰ ਐਮਰਜੈਂਸੀ ਜਦੇ ਭੱਜਣਾ ਪਿਆ ਏ। ਹੁਣ ਮੰਮੀ ਜੀ ਉਹਨੀ ਰੈਸਟ ਕਰਦੇ ਨੇ ਤੇ ਆਪਾਂ ਹੁਣ ਥੋੜ੍ਹੀ ਦੇਰ ਤੱਕ ਨਾ ਤੁਹਾਨੂੰ ਮਿਲਾਵਾਂਗੇ ਮੰਮੀ ਜੀ ਨਾਲ। ਤੇ ਹੁਣ ਥੋੜ੍ਹਾ ਜਿਹਾ ਫਰਕ ਆ ਉਹਨਾਂ ਦੀ ਸਿਹਤ ਦਾ। ਚਲੋ ਜੀ, ਇੱਧਰ ਆਪਣੇ ਆਲੂ ਬੁਖਾਰੇ ਨਾ ਪੱਕ ਗਏ ਨੇ, ਪੱਕ ਕੇ ਦੇਖੋ ਐਨ ਝੜ ਗਏ ਨੇ। ਧੁੱਪਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਪੱਕਣੇ ਸ਼ੁਰੂ ਹੋ ਗਏ ਨੇ। ਹੇਠਾਂ ਦੇਖੋ ਜਿੰਨਾ ਕਿੰਨਾ ਜ਼ਿਆਦਾ ਖਲਾਰਾ ਹੋਇਆ ਪਿਆ। ਤੇ ਇਸ ਟਾਈਮ ਹੁਣ ਆਪਣੀ ਨਾਸਪਾਤੀ ਵੀ ਤਿਆਰ ਹੈ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਸਾਰਾ ਕੁਝ। ਤੇ ਬਸ ਦੋ ਤਿੰਨ ਤੱਕ ਸਾਡੀ ਰੇਖਾ ਰਾਣੀ ਆ ਰਹੀ ਹੈ, ਉਹਦੇ ਬਿਨਾਂ ਸਾਡਾ ਨਾ ਕੰਮ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਸਾਫ ਸਫਾਈ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਦੀ ਤੀ ਉਹ। ਚਲੋ ਜੀ, ਉਹ ਕਹਿੰਦੀ ਮੇਰਾ ਵੀ ਇੱਥੇ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੈ, ਮੈਂ ਛੇਤੀ ਉਹ ਆ ਜਾਣਾ ਹੈ।
ਹੈਂ? ਫੇਰ ਤੇਰਾ ਸਰ ਜਾਣਾ।
ਮੇਰਾ ਨਹੀਂ ਨਾ ਸਰਦਾ ਫਿਰ। ਲੀਟਰ ਡੇਢ ਲੀਟਰ ਚਾਹੀਦਾ ਮੈਨੂੰ। ਹੈ ਨਹੀਂ ਉੱਧਰ ਪ੍ਰਾਈਮਰ?
ਇਹ ਹੈ ਨਹੀਂ ਲੀਟਰ?
ਹੈਗਾ ਪ੍ਰਾਈਮਰ, ਖੋਲ ਲੈਂਦੇ ਬਾਲਟੀ।
ਦੋ ਲੀਟਰ ਪ੍ਰਾਈਮਰ ਹੈ।
ਉਹ ਮੈਨੂੰ ਲੀਟਰ ਚਾਹੀਦਾ।
ਅੱਛਾ, ਤੂੰ ਲੈ ਜਾ ਫਿਰ, ਅਸੀਂ ਤਾਂ ਲਾਤਾ ਇਹ।
ਬਾਈ ਵੀਡੀਓ ਬਣਾ ਰਿਹਾ ਜੀ। ਮੁੰਡੇ ਬਾਈ ਫੇਮਸ ਕਰੀਏ ਇਹਨੂੰ, ਠੀਕ ਹੈ।
ਕੋਈ ਨਾ, ਅੱਧਾ ਕਿੱਲੇ ਦੀ।
ਵੀਡੀਓ ਚੱਕੋ ਚਲੀ ਬਈ।
ਹਾਂਜੀ।
ਲੈ ਫੜੋ ਭਾਈ ਫੈਂਟਾ। ਫੈਂਟਾ ਪੀਂਦੇ ਦੀ ਵਿੱਚ। ਯਾਰ ਪੱਕੇ ਉੱਧਰ ਨੂੰ ਜਾਣਾ ਟੱਪ ਕੇ ਤਾਂ ਉਹਦੇ ਪਿੰਡ ਵਿੱਚ ਤਾਂ ਖਾਲ ਮਾਰਦੀ ਉਹਦੇ ਘਰ ਤੋਂ ਖਾਲ ਤੇ।
ਹੂੰ। ਲੈ ਜਾਣਾ।
ਹਾਂ।
ਆ ਬੱਚੇ।
ਵੀਰੇ ਯਾਰ ਬੱਤੀ ਵੀਰੇ।